ਰੂਪ ਧਾਰਨ ਕੀਤਾ ਗੁਰੂ ਨਾਨਕ ਸਾਹਿਬ ਨੇ, ਬਨਵਾਰੀ ਰੂਪ। ਆਹਾ, ਮਹਾਂਪੁਰਖ ਵੀ ਇਦਾਂ ਹੀ ਕਸਵੱਟੀਆਂ ਲਾਇਆ ਕਰਦੇ ਸਨ ਆਪਣੇ ਪਿਆਰਿਆਂ ਤੇ। ਬਾਪੂ ਗੁਰਮੇਲ ਸਿੰਘ ਜੀ ਬੈਠੇ ਨੇ, ਬਾਪੂ ਚੰਦ ਸਿੰਘ ਜੀ, ਭਾਈ ਸਵਰਨ ਸਿੰਘ ਜੀ, ਸਾਰੀ ਪੁਰਾਣੀ ਸੰਗਤ, ਡਾਕਟਰ ਗੁਰਮੀਤ ਸਿੰਘ ਜੀ, ਮਹਾਂਪੁਰਖਾਂ ਵੱਡਿਆਂ ਦੇ ਸੁਪੁੱਤਰ ਬਾਬਾ ਜਗਸੀਰ ਸਿੰਘ ਜੀ ਬੈਠੇ ਨੇ। ਦੀਵਾਨਿਆਂ ਤੋਂ ਬੜੇ ਪਿਆਰ ਵਾਲੇ ਵਿਦਵਾਨ ਸੱਜਣ ਢਾਡੀ ਦੇਸਰਾਜ ਜੀ ਬੈਠੇ ਨੇ। ਇਹਨਾਂ ਨੂੰ ਪਤਾ ਹੈ ਕਿਉਂ ਇਹਨਾਂ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ, ਉਹ ਵੀ ਐਂ ਕਸਵੱਟੀਆਂ ਲਾਇਆ ਕਰਦੇ ਨੇ। ਮੇਰੇ ਵਚਨ ਚੇਤੇ ਆਇਆ, ਵੱਡੇ ਮਹਾਂਪੁਰਖਾਂ ਦੀ ਬਰਸੀ ਸੀ, ਵੱਡੇ ਮਹਾਂਪੁਰਖਾਂ ਦੀ ਬਰਸੀ। ਸੁਣਿਓ, ਉਹ ਜੋ ਵਚਨ ਕਰ ਦਿੰਦੇ ਸਨ ਨਾ, ਐ ਕਿਸੇ ਦੀ ਹਿੰਮਤ ਨਹੀਂ ਸੀ ਵੀ ਕਹਿ ਦੇ ਵੀ ਮਾਂ ਬਾਬਾ ਜੀ ਇਦਾਂ ਐ ਕਰ ਲਈਏ। ਨਾ ਨਾ ਨਾ, ਮਹਾਂਪੁਰਖਾਂ ਦੀ ਵੱਡਿਆਂ ਦੀ ਵਰਸੀ ਅਖੰਡ ਪਾਠ ਸਾਹਿਬ ਆਰੰਭ ਕਰਨਾ ਸੀ। ਆ ਸਾਰੇ ਸੇਵਾਦਾਰਾਂ ਨੂੰ ਹੁਕਮ ਕੀਤਾ ਮਹਾਂਪੁਰਖਾਂ ਨੇ, ਕਹਿੰਦੇ ਭਾਈ ਅਖੰਡ ਪਾਠ ਸਾਹਿਬ ਆਰੰਭ ਕਰਨਾ, ਸਤ ਵਚਨ ਮਹਾਰਾਜ, ਪਰ ਆਰੰਭ ਇਸ ਕਮਰੇ ਦੇ ਵਿੱਚ ਕਰਨਾ। ਉਹ ਜਿੱਥੇ ਮਹਾਂਪੁਰਖਾਂ ਦਾ ਪਲੰਗ ਲੱਗਿਆ ਹੋਇਆ ਨਾ, ਉਸ ਕਮਰੇ ਦੇ ਵਿੱਚ, ਉਸ ਕਮਰੇ ਦੇ ਵਿੱਚ ਰੇਤਾ ਭਰਿਆ ਹੋਇਆ ਸੀ, ਬਰੇਤੀ। ਕਿਉਂ ਜਿਨ੍ਹਾਂ ਨੇ ਉਹ ਸੇਵਾਦਾਰ ਹੀ ਆਨੰਦ ਮਾਣਿਆ ਉਹਨਾਂ ਨੂੰ ਪਤਾ ਹੈ। ਕਹਿੰਦੇ ਭਾਈ ਇੱਧਰਲਾ ਕਮਰਾ ਜਿੱਥੇ ਮਹਾਂਪੁਰਖਾਂ ਦਾ ਆਸਣ ਹੈ, ਹੁਣ ਮੌਜੂਦਾ ਮੁਖੀ ਮਹਾਂਪੁਰਖਾਂ ਦਾ, ਇਹ ਕਮਰਾ ਖਾਲੀ ਸੀ। ਕਹਿੰਦੇ ਭਾਈ ਇੱਧਰੋਂ ਰੇਤਾ ਕੱਢ ਕੇ ਐਸ ਕਮਰੇ ਦੇ ਵਿੱਚ ਭਰਨਾ। ਹੁਣ ਜੇ ਇਹ ਕਮਰਾ ਇੱਧਰਲਾ ਖਾਲੀ ਹੈ, ਕੋਈ ਇਹ ਨਹੀਂ ਸੀ ਕਹਿ ਸਕਦਾ ਵੀ ਮਹਾਰਾਜ ਆਹ ਕਮਰਾ ਖਾਲੀ ਹੈ ਇੱਥੇ ਕਰ ਲਈਏ। ਨਾ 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 ਨਾ, ਉਹ ਵਚਨ ਹੀ ਐਸੇ ਮਹਾ ਬਲੀ ਸਨ ਬਚਨਾਂ ਦੇ ਮਹਾਂਪੁਰਖ। ਕਹਿੰਦੇ ਭਾਈ ਸਾਜਰੇ ਸਵਖਤੇ ਲੱਗ ਜਿਓ, ਇਧਰੋਂ ਰੇਤਾ ਐ। ਫਿਰ ਦੋ ਜਣਿਆਂ ਨੇ, ਇੱਕ ਨੇ ਬੋਰੀ ਉਧਰੋਂ ਫੜ ਲਈ, ਇੱਕ ਨੇ ਬੋਰੀ ਉਧਰੋਂ ਫੜ ਲਈ, ਬੋਰੀਆਂ ਭਰ ਭਰ ਕੇ ਉਧਰੋਂ ਰੇਤਾ ਇੱਧਰ ਸਾਰਾ ਖਾਲੀ ਕੀਤਾ। ਤੇ ਦਸ ਦੇ ਪਿਤਾ ਮਹਾਂਪੁਰਖ ਬਾਬਾ ਜਸਵੰਤ ਸਿੰਘ ਜੀ ਦੱਸਿਆ ਕਰਦੇ ਸਨ, ਕਹਿੰਦੇ ਕਮਰਾ ਖਾਲੀ ਕਰਦਿਆਂ ਕਰਦਿਆਂ ਸਾਢੇ ਗਿਆਰਾਂ ਬਾਰਾਂ ਵੱਜ ਗਏ ਸਨ ਦਿਨ ਦੇ। ਜਦੋਂ ਐ ਕਮਰਾ ਖਾਲੀ ਹੋ ਗਿਆ, ਸਫਾਈ ਹੋ ਗਈ ਕਮਰੇ ਦੀ, ਤੇ ਪਸੀਨੋ ਪਸੀਨੀ ਐ ਭਿੱਜੇ ਹੋਏ ਮੁੜਕੇ ਦੇ ਨਾਲ ਕਮਰਾ ਤਿਆਰ ਕਰਕੇ ਕਹਿੰਦੇ ਬਾਜਵਾ ਫਟਾਫਟ ਕਰ ਨਹਾ ਲਾ। ਕਹਿੰਦੇ ਇਦਾਂ ਹੀ ਨਲਕਾ ਗੇੜ ਕੇ, ਉਦੋਂ ਨਲਕਾ ਗੇੜ ਕੇ ਹੀ ਇਸ਼ਨਾਨ ਹੁੰਦੇ ਸਨ, ਨਲਕਾ ਲੱਗਿਆ ਹੋਇਆ ਸੀ ਇੱਧਰ, ਕਰ ਲਾ ਇਸ਼ਨਾਨ ਫਟਾਫਟ, ਇਸ਼ਨਾਨ ਕਰ ਤੇ ਫਿਰ ਤੇ ਗੁਰਮੁਖ ਪਿਆਰੇ ਗੁਰਦੁਆਰਾ ਰਾਮਸਰ ਤੋਂ ਸਰੂਪ ਲੈ ਕੇ ਆਇਆ ਕਰਦੇ ਸਾਂ ਉਦੋਂ, ਰਾਮਸਰ ਸਾਹਿਬ ਤੋਂ ਮਹਾਰਾਜ ਦਾ ਸਰੂਪ ਲਿਆ ਕੇ ਅਖੰਡ ਪਾਠ ਸਾਹਿਬ ਕਰਤਾ ਪ੍ਰਕਾਸ਼। ਕਹਿੰਦੇ ਬਹਿ ਜਾ ਫਿਰ, ਜਦੋਂ ਕੋਈ ਆਊ ਤੈਨੂੰ ਛੱਡ ਦਊ। ਆਖੋ ਸਤਨਾਮ। ਅੱਜ ਵਰਗਾ ਹੋਵੇ ਤੇ ਇੱਥੇ ਘੰਟਾ ਨਹੀਂ ਖੜਨਾ ਕਿਸੇ ਨੇ। ਆਖੋ ਸਤਨਾਮ। ਜੇ ਇਦਾਂ ਦੀ ਕਸਵੱਟੀ ਲੱਗ ਜੇ ਨਾ, ਘੰਟਾ ਨਹੀਂ ਰੁਕਣਾ। ਤਾਂ ਮੈਂ ਕਹਿ ਰਿਹਾ ਇਹ ਸੇਵਾ ਦਾ ਬੂਟਾ ਬਾਬਾ ਜਸਵੰਤ ਸਿੰਘ ਲਾ ਕੇ ਆ ਸਾਡੇ ਮੇਰੇ ਵਰਗਾ ਤੇ ਇੱਥੇ ਆ ਕੇ ਡੱਕਾ ਨਹੀਂ ਦੂਹਰਾ ਕਰਦਾ। ਇੱਥੋਂ ਕੌਲੀ ਚੱਕ ਕੇ ਉੱਤੇ ਨਹੀਂ ਬੈਠੇ ਹੀ ਅਸੀਂ ਤੇ ਚਾਹ ਭਾਲਦੇ ਆਂ, ਬੈਠੇ ਹੀ ਪ੍ਰਸਾਦਾ ਭਾਲਦੇ ਆਂ। ਤੇ ਸਾਧ ਸੰਗਤ ਪਰ ਕਿਰਪਾ, ਇਹ ਸੇਵਾ ਦਾ ਫਲ ਉਹ ਮਹਾਂਪੁਰਖਾਂ ਦੀਆਂ ਬਖਸ਼ਿਸ਼ਾਂ ਨੇ। ਆਖੋ ਸਤਨਾਮ। ਬਾਰਾਂ ਇੱਕ ਵਜਦੇ ਨੂੰ ਇੱਕ ਵਜਦੇ ਨੂੰ ਅਖੰਡ ਪਾਠ ਸਾਹਿਬ ਆਰੰਭ ਹੋ ਗਿਆ। ਕਹਿੰਦੇ ਬਹਿ ਜਾ, ਜਦੋਂ ਕੋਈ ਆਊ ਤੈਨੂੰ ਛੱਡ ਦੂਗਾ। ਤੇ ਆਪ ਭਾਈ ਗੁਰਮੇਲ ਸਿੰਘ ਹੋਰਾਂ ਦੇ ਨਾਲ ਭਾਈ ਆਪਣੇ ਤਾਰਾ ਸਿੰਘ ਦੀ ਜੀਪ ਦੇ ਵਿੱਚ, ਉਹ ਨੀਲੀ ਜਿਹੀ ਜੀਪ ਹੁੰਦੀ ਸੀ, ਨੀਲੀ ਜਿਹੀ ਜੀਪ ਦੇ ਵਿੱਚ ਕਹਿੰਦੇ ਨਾ ਆਪ ਚਲੇ ਗਏ ਕਿਸੇ ਨਾ ਕਿਸੇ ਕਾਰਜ ਦੇ ਵਾਸਤੇ, ਤੇ ਕਹਿੰਦੇ ਕੋਈ ਨਾ ਕੋਈ ਆਊ ਤੈਨੂੰ ਛੱਡ ਜੂ। ਫਿਰ ਸ਼ਾਮ ਦਾ ਵਕਤ ਹੋ ਗਿਆ ਸੀ, ਕਹਿੰਦੇ ਸਾਢੇ ਛੇ ਸੱਤ ਵੱਜ ਗਏ ਬੈਠਿਆਂ ਨੂੰ, ਤੇ ਭਾਈ ਨਿਰਮਲ ਸਿੰਘ ਨੇ ਆ ਕੇ ਛੱਡਿਆ। ਚੜ੍ਹਾਈ ਕਰਕੇ ਭਾਈ ਨਿਰਮਲ ਸਿੰਘ ਉਹਨਾਂ ਨੇ ਆ ਕੇ ਛੱਡਿਆ। ਤੇ ਜਦੋਂ ਛੱਡਿਆ ਨਾ ਬਾਬਾ ਜਸਵੰਤ ਸਿੰਘ ਨੂੰ, ਕਹਿੰਦੇ ਭਾਈ ਪ੍ਰਸਾਦਾ ਛਕ ਲਾ ਤੇ ਫਿਰ ਹੁਣ ਇੱਧਰ ਆ ਜਾ ਥੋੜ੍ਹਾ ਜਿਹਾ। ਉਸ ਵਕਤ ਮਹਾਂਪੁਰਖਾਂ ਦੀ ਜਿਹੜੀ ਸਿਹਤ ਸੀ ਥੋੜ੍ਹੀ ਜਿਹੀ ਬਿਮਾਰ ਹੋਣ ਕਰਕੇ ਕਹਿੰਦੇ ਨਾ ਆ ਜਾ ਫਿਰ ਹੁਣ ਇੱਧਰ। ਲੱਤਾਂ ਘੁੱਟਾ ਕੇ, ਲੱਤਾਂ ਘੁੱਟਦਿਆਂ ਘੁੱਟਦਿਆਂ ਮਹਾਂਪੁਰਖ ਤੇ ਆਰਾਮ ਦੇ ਵਿੱਚ ਹੋ ਗਏ, ਨੀਂਦਰ ਆ ਗਈ। ਲੱਤਾਂ ਘੁੱਟਦਿਆਂ ਘੁੱਟਦਿਆਂ ਬਾਰਾਂ ਵੱਜ ਚੱਲੇ ਰਾਤ ਦੇ। ਤੇ ਜਦੋਂ ਜਾਗ ਆਈ ਕਹਿੰਦੇ ਬਾਜਵਾ ਤੂੰ ਸੁੱਤਾ ਨਹੀਂ ਅਜੇ? ਨਾਂ ਨਹੀਂ ਸੀ ਲਿਆ ਕਦੇ ਮਹਾਂਪੁਰਖਾਂ ਨੇ। ਆਵਾਜ਼ ਜਦੋਂ ਵੀ ਮਾਰਨੀ, ਵਾਜਾ ਜਦੋਂ ਮਾਰਨਾ ਬਾਜਵਾ ਕਹਿ ਕੇ ਵਾਜਾ ਮਾਰਨਾ। ਬਾਜਵਾ ਤੂੰ ਸੁੱਤਾ ਨਹੀਂ ਅਜੇ? ਅੱਗੋਂ ਬਚਨ ਕੀ ਸੀ? ਮਹਾਰਾਜ ਤੁਹਾਡਾ ਹੁਕਮ ਨਹੀਂ ਹੋਇਆ। ਆਖੋ ਸਤਨਾਮ। ਤੁਹਾਡਾ ਹੁਕਮ ਨਹੀਂ ਹੋਇਆ। ਕਹਿੰਦੇ ਲੈ ਫਿਰ ਐਂ ਕਰ, ਉਹ ਵੱਡੇ ਵੱਡੇ ਪਾਵਿਆਂ ਵਾਲਾ ਪਲੰਘਾ ਹੁੰਦਾ ਸੀ ਇੱਥੇ ਮਹਾਂਪੁਰਖਾਂ ਦਾ, ਚੌੜਾ ਸੀ ਪਲੰਘਾ। ਕਹਿੰਦੇ ਇਦਾਂ ਕਰ, ਇੱਥੇ ਨਾਲ ਹੀ ਇੱਥੇ ਹੀ ਪੈ ਜਾ ਫਿਰ। ਐਸੇ ਬਚਨ ਕਮਾਉਣ ਵਾਲੇ ਅੱਜ ਆ ਸ਼ਰਧਾਲੂ ਬੈਠੇ ਨੇ, ਸੇਵਕ ਜਿਨ੍ਹਾਂ ਨੇ ਬਚਨ ਕਮਾਏ ਨੇ। ਉਹੇ ਜਿਹੀਆਂ ਕਸਵੱਟੀਆਂ ਅੱਜ ਗੁਰਮੁਖ ਪਿਆਰਿਓ ਕਿਹੜਾ ਹੈ ਕੋਈ ਨਿੱਤਰ ਇੱਦਾਂ ਦਾ ਵੀ ਕਹਿ ਦੂਗਾ ਵੀ ਠੀਕ ਆ ਬਾਬਾ ਜੀ ਇੱਧਰੋਂ ਐਂ ਕਰ ਲਾਂਗੇ ਇੱਧਰ? ਨਾ ਨਾ ਨਾ, ਉਹਨਾਂ ਦੀਆਂ ਉਹੀ ਜਾਣਦੇ ਸਨ, ਉਹ ਕਰਵਾ ਲੈਂਦੇ ਸਨ ਆਪਣੇ ਪਿਆਰਿਆਂ ਤੋਂ। ਮੈਂ ਬਚਨ ਕੀ ਕਰ ਰਿਹਾ ਸੀ? ਗੁਰੂ ਨਾਨਕ ਸਾਹਿਬ ਦਾ ਬਚਨ। ਗੁਰੂ ਨਾਨਕ ਸਾਹਿਬ ਨੇ ਵੀ ਬਾਬਾ ਬੁੱਢਾ ਸਾਹਿਬ ਤੇ ਬੜੀਆਂ ਕਸਵੱਟੀਆਂ ਲਾਈਆਂ ਸਾਧ ਸੰਗਤ, ਐਸੀਆਂ ਕਸਵੱਟੀਆਂ ਜਦੋਂ ਬਨਵਾਰੀ ਰੂਪ ਧਾਰਨ ਕੀਤਾ ਨਾ ਗੁਰੂ ਨਾਨਕ ਸਾਹਿਬ ਨੇ, ਜਿਹੜਾ ਆਇਆ ਕਰੇ ਮਹਾਰਾਜ ਵੱਟੇ ਮਾਰਨ, ਵੱਟੇ ਮਾਰਨ। ਹੁਣ ਸੰਗਤਾਂ ਦੀ ਜਿਹੜੇ ਭੀੜ ਸੀ ਕੱਚੇ ਜਿਹੇ ਸੀ, ਮੁੜ ਆਏ, ਕਹਿੰਦੇ ਬਾਬਾ ਤਾਂ ਕਮਲਾ ਹੋ ਗਿਆ। ਆਖੋ ਸਤਨਾਮ। ਗੁਰੂ ਨਾਨਕ ਸਾਹਿਬ ਬਨਵਾਰੀ ਰੂਪ ਧਾਰਨ ਕੀਤਾ, ਐਸਾ ਭਿਆਨਕ ਰੂਪ। ਤੇ ਫਿਰ ਜੇ ਮੁੜੇ ਨਹੀਂ ਤੇ ਬਾਬਾ ਲਹਿਣਾ ਜੀ ਤੇ ਬਾਬਾ ਬੁੱਢਾ ਸਾਹਿਬ ਨਹੀਂ ਮੁੜੇ। ਆਖੋ ਸਤਨਾਮ।
ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪੁੱਛਿਆ, ਬੁੱਢਿਆ ਤੂੰ ਨਹੀਂ ਮੁੜਿਆ, ਬਾਕੀ ਸਾਰੇ ਮੁੜ ਗਏ, ਕਿਉਂ ਬਾਬਾ ਬੱਟੇ ਮਾਰਦਾ? ਮੈਂ ਰਾਤ ਬੇਨਤੀ ਕਰ ਰਿਹਾ ਸੀ, ਜੇ ਕਿਤੇ ਹੁਣ ਮੌਜੂਦਾ ਮੁਖੀ ਮਹਾਂਪੁਰਖ ਲਾ ਦੇਣ ਕਸਵੱਟੀ, ਪਕਾਓ ਭਾਈ ਘਾਹ ਨਾਲ ਰੋਟੀਆਂ, ਪ੍ਰਸਾਦੇ ਪਕਾਓ ਘਾਹ ਨਾਲ, ਬਾਲੋ ਅੰਗੀਠੀ, ਅੰਗੀਠੀ ਬਾਲ ਬਾਲ ਕੇ ਰਾਤ ਨੂੰ ਪਾਠੀਆਂ ਨੂੰ ਚਾਹ ਦੇਣੀ ਹੈ, ਕਿਹੜਾ ਮਾਰੂ ਧੂਏ 'ਚ ਫੂਕਾਂ, ਆਖੋ ਸਤਨਾਮ। ਬਾਬਾ ਘਰੇ ਚੰਗਿਆਂ, ਆਖੋ ਸਤਨਾਮ। ਅੰਗੀਠੀ ਬਾਲਣੀ, ਆਹਾ, ਰਾਤ ਉਹ ਆਨੰਦ ਹੀ ਵੱਖਰਾ ਸੀ, ਉਹ ਮੌਜ ਹੀ ਵੱਖਰੀ ਸੀ। ਓਏ ਜੇ ਪੱਕੇ ਤੇ ਤਾਈਓ ਕਹਿਣਾ ਪਵੇਗਾ, ਉਹ ਕੱਚੇ ਝੜ ਜਾਂਦੇ ਨੇ ਪੱਕੇ ਵੀ ਲਾਹਾ ਲੈਂਦੇ, ਕੱਚੇ ਝੜ ਜਾਂਦੇ ਨੇ ਪੱਕੇ ਵੀ ਲਾਹਾ ਲੈਂਦੇ, ਕੱਚੇ ਝੜ
ਜਾਂਦੇ ਨੇ ਪੱਕੇ ਵੀ ਲਾਹਾ ਲੈਂਦੇ,
ਕੱਚੇ ਝੜ ਜਾਂਦੇ ਨੇ
ਪੱਕੇ ਵੀ ਲਾਹਾ ਲੈਂਦੇ,
ਕੱਚੇ ਝੜ ਜਾਂਦੇ ਨੇ ਪੱਕੇ ਵੀ ਲਾਹਾ ਲੈਂਦੇ,
ਜਿਉਂਦੇ ਰਹੋ, ਐ ਬੋਲਿਆ ਕਰੋ।
ਕੱਚੇ ਝੜ ਜਾਂਦੇ ਨੇ ਪੱਕੇ ਵੀ ਲਾਹਾ ਲੈਂਦੇ,
ਪੱਕੇ ਵੀ ਲਾਹਾ ਲੈਂਦੇ, ਪੱਕੇ ਵੀ ਲਾਹਾ, ਪੱਕੇ ਵੀ ਲਾਹਾ ਲੈਂਦੇ, ਪੱਕੇ ਵੀ ਲਾਹਾ ਲੈਂਦੇ,
ਪੱਕੇ ਵੀ ਲਾਹਾ ਲੈਂਦੇ, ਪੱਕੇ ਵੀ ਲਾਹਾ ਲੈਂਦੇ, ਪੱਕੇ ਵੀ ਲਾਹਾ ਲੈਂਦੇ, ਪੱਕੇ ਵੀ ਲਾਹਾ ਲੈਂਦੇ,
ਪੱਕੇ ਵੀ ਲਾਹਾ ਲੈਂਦੇ, ਪੱਕੇ ਵੀ ਲਾਹਾ ਲੈਂਦੇ, ਪੱਕੇ ਵੀ ਲਾਹਾ ਲੈਂਦੇ,
ਪੱਕੇ ਵੀ ਲਾਹਾ ਲੈਂਦੇ,
ਕੱਚੇ ਝੜ ਜਾਂਦੇ ਨੇ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਈ। ਜਿਹੜਾ ਮਰ ਜੀਵੜੇ ਨੇ ਉਹ ਕੋਈ ਵਿਰਲਾ ਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪੁੱਛਦੇ ਨੇ, ਐ ਕਸਵੱਟੀਆਂ ਲਾਉਂਦੇ ਸਨ, ਮਹਾਂਪੁਰਖ ਵੀ ਲਾਉਂਦੇ ਸੀ। ਕਹਿੰਦੇ ਬੁੱਢਿਆ ਤੂੰ ਨਹੀਂ ਮੁੜਿਆ। ਸੱਚੇ ਪਾਤਸ਼ਾਹ ਜਿਹੜੇ ਮੁੜ ਗਏ ਉਹਨਾਂ ਦੇ ਟਿਕਾਣੇ ਕੋਈ ਹੋਰ ਹੋਣਗੇ, ਉਹਨਾਂ ਦੇ ਦਰ ਕੋਈ ਹੋਰ ਹੋਣਗੇ, ਪਰ ਮੇਰਾ ਤੇ ਦਰ, ਮੇਰਾ ਘਰ, ਮੇਰੀ ਟੇਕ ਗੁਰੂ ਨਾਨਕ ਜੀ ਤੂੰ ਹੀ ਹੈ। ਆਖੋ ਸਤਨਾਮ।
ਵਾਹਿਗੁਰੂ।
ਤੂੰ ਹੀ ਹੈ। ਇਹ ਪੱਕਿਆਂ ਦੀਆਂ ਗੱਲਾਂ ਨੇ ਗੁਰਮੁਖੋ, ਪੱਕਿਆਂ ਦੀਆਂ। ਇਹ ਕੋਈ ਸਿਫਤ ਨਹੀਂ, ਇਹ ਕੋਈ ਸੋਭਾ ਨਹੀਂ, ਇਹ ਕੋਈ ਵਡਿਆਈ ਨਹੀਂ। ਉਹਨਾਂ ਜੋ ਹੁਕਮ, ਜੋ ਸੇਵਾ ਘਾਲਣਾ ਡਾਕਟਰ ਸਤਨਾਮ ਸਿੰਘ ਕਰਦੇ ਨੇ, ਹਰ ਕੋਈ ਬਣ ਜੂ ਇਦਾਂ ਦਾ ਬਚਨ? ਇਦਾਂ ਹਰ ਵਕਤ ਤਤਪਰ ਮਹਾਂਪੁਰਖਾਂ ਦੀ ਸੇਵਾ ਦੇ ਵਿੱਚ ਰਹਿਣਾ। ਮੇਰੇ ਵਰਗਾ ਤੇ ਤੇ ਘੰਟਾ ਨਹੀਂ ਕੱਢਦਾ, ਘੜੀ ਨਹੀਂ ਕੱਢਦਾ। ਗੱਲਾਂ ਵਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ ਆਪਾਂ, ਪਰ ਸੇਵਾ ਦੇ ਵਿੱਚ ਤਤਪਰ ਰਹਿਣਾ, ਬਚਨਾਂ ਨੂੰ ਕਮਾਉਣਾ, ਘਾਲਣਾ ਘਾਲਣੀ, ਇਹ ਵਿਰਲਿਆਂ ਦੇ ਹਿੱਸੇ ਹੈ। ਆਖੋ ਸਤਨਾਮ। ਹੈਣ ਵਿਰਲੇ ਨਾਹੀ ਘਣੈ ਫੈਲ ਫਕੜ ਸੰਸਾਰ।